Dubai ਦੇ ਵਿੱਚ ਫਸਿਆ ਹੁਸ਼ਿਆਰਪੁਰ ਦਾ ਨੌਜਵਾਨ ਤਾਂ ਉਧਰ ਮਾਪੇ ਜਿਹੜੇ ਨੇ ਇਸ ਵੇਲੇ ਹੰਝੂ ਵਹਾ ਰਹੇ ਨੇ। 32 ਸਾਲ ਦਾ ਨੌਜਵਾਨ ਚੰਗੇ ਭਵਿੱਖ ਦੇ ਸੁਪਨੇ ਲੈ ਕੇ Dubai ਗਿਆ, ਪਰ ਉੱਥੇ ਹੁਣ ਜੇਲ੍ਹ ਕੱਟਣੀ ਪੈ ਰਹੀ ਹੈ। ਹੁਸ਼ਿਆਰਪੁਰ ਦੇ ਸੈਲਾ ਖੁਰਦ ਦਾ ਨੌਜਵਾਨ ਰਵਿੰਦਰ ਸਿੰਘ ਮਾਨ 70,000 ਦਰਾਮ ਦਾ ਜੁਰਮਾਨਾ ਹੋਇਆ ਤੇ ਹੁਣ ਲੰਮੀ ਜੇਲ੍ਹ ਵੀ ਕੱਟਣੀ ਪੈਣੀ ਹੈ। ਬਜ਼ੁਰਗ ਮਾਪੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ ਤੇ ਸਰਕਾਰ ਅੱਗੇ ਮਦਦ ਦੀ ਅਪੀਲ ਕਰ ਰਹੇ ਨੇ। ਬਜ਼ੁਰਗ ਮਾਪਿਆਂ ਨੇ ਪੰਜਾਬ ਤੇ ਭਾਰਤ ਸਰਕਾਰ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾਵਾਂ ਅੱਗੇ ਮਦਦ ਦੀ ਗੁਹਾਰ ਲਗਾਈ ਹੈ ਤੇ ਇਸੇ ਦਰਮਿਆਨ ਉਹਨਾਂ ਕਿਹਾ ਕਿ ਕੋਈ ਤਾਂ ਸੰਸਥਾ ਸਾਡੀ ਬਾਂਹ ਫੜੇ। ਹੁਸ਼ਿਆਰਪੁਰ ਦੇ ਸੈਲਾ ਖੁਰਦ ਦਾ ਇਹ ਨੌਜਵਾਨ ਜੋ ਕਿ ਚੰਗੇ ਭਵਿੱਖ ਦੇ ਲਈ Dubai ਗਿਆ ਸੀ, ਸੜਕ ਕਿਨਾਰੇ ਖੜੇ ਟਰੱਕ ਦੇ ਵਿੱਚੋਂ ਉਹ ਨੌਜਵਾਨ ਦੇ ਅਚਾਨਕ ਬਾਹਰ ਆਉਣ ਦੇ ਕਾਰਨ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪੁੱਤਰ ਵੱਲੋਂ ਚਲਾਏ ਜਾ ਰਹੇ ਟਰੱਕ ਦੇ ਪਿਛਲੇ ਟਾਇਰਾਂ ਦੇ ਹੇਠਾਂ ਆਉਣ ਕਰਕੇ ਉਸ ਨੌਜਵਾਨ ਦੀ ਜਾਨ ਚਲੀ ਗਈ। ਤਾਂ ਵਿਦੇਸ਼ ਦੇ ਵਿੱਚ ਹੋਏ ਇਸ ਹਾਦਸੇ ਤੋਂ ਬਾਅਦ 32 ਸਾਲਾ ਨੌਜਵਾਨ ਨੂੰ Dubai ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਉਹ ਜੇਲ੍ਹ ਦੇ ਵਿੱਚ ਹੈ। ਰਵਿੰਦਰ ਨੂੰ 70,000 ਦਰਾਮ, ਜੋ ਕਿ ਭਾਰਤ ਦੇ ਵਿੱਚ ਤਕਰੀਬਨ 17 ਲੱਖ ਦੇ ਕਰੀਬ ਬਣਦਾ ਹੈ, ਬਲੱਡ ਮਨੀ ਯਾਨੀ ਕਿ ਜੁਰਮਾਨਾ ਲਗਾ ਦਿੱਤਾ ਗਿਆ। ਜੁਰਮਾਨਾ ਨਹੀਂ ਦਿੱਤਾ ਤਾਂ ਜੇਲ੍ਹ ਕੱਟਣੀ ਪੈਣੀ ਹੈ ਤੇ ਰੋਂਦੇ ਮਾਪੇ ਹੁਣ ਆਪਣੇ ਪੁੱਤ ਦੇ ਲਈ ਮਦਦ ਦੀ ਗੁਹਾਰ ਲਗਾ ਰਹੇ ਨੇ।
ਕੱਟ ਰਹੇ ਹੋ ਤੇ ਉਡੀਕ ਕੀ ਹੈ?
ਹਾਲਾਤ ਤਾਂ ਸਾਡੇ ਬਹੁਤ ਬਹੁਤ ਮਾੜੇ ਆ।
ਹੂੰ।
ਤੇ ਬਸ ਮੇਰੇ ਬੱਚੇ ਨੂੰ ਸਾਡੀ ਹੈਲਪ ਕਰੋ, ਮੇਰੇ ਬੱਚੇ ਨੂੰ ਬਾਹਰ ਕਢਾਓ ਜੇਲ੍ਹ 'ਚੋਂ।
ਜੀ।
ਜੇਲ੍ਹ 'ਚ ਬੈਠਾ ਇਸ ਵੇਲੇ।
ਕਿੰਨੇ ਬੱਚੇ ਆ?
ਇਹ ਕਿੰਨੇ ਪਰਿਵਾਰ ਵਿੱਚ ਭੈਣ ਭਰਾ ਹੈ, ਕਿੰਨੇ ਹੈਗੇ ਆ?
ਹਾਂਜੀ, ਇੱਕ ਵੱਡਾ ਕਾਕਾ ਹੈ, ਇੱਕ ਇਹ ਹੈ, ਦੋ ਕਾਕਾ, ਹਾਂਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਦੋ ਆ, ਹਾਂਜੀ।
ਦੂਜਾ ਬੇਟਾ ਕੀ ਕਾਰੋਬਾਰ ਕਿਸ ਤਰ੍ਹਾਂ?
ਬੜਾ ਵਾਲਾ ਉਹ ਆਪਣਾ ਕੰਮ ਕਰਦਾ ਹੈ, ਹਾਂਜੀ।
ਠੀਕ ਹੈ, ਪ੍ਰਾਈਵੇਟ ਹੀ ਕਰਦੇ ਆ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ। 2 ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰਾਸ ਕਰਨ ਲੱਗਿਆ ਤਾਂ ਉਹਦੀ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ।
ਜੀ। ਜੀ।
ਉਹ ਬੰਦਾ ਡਿਸਬੈਲੈਂਸ ਹੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿੱਗ ਪਿਆ। ਡਿੱਗਣ ਕਰਕੇ ਇਹਦੀ ਸਾਡੇ ਰਵਿੰਦਰ ਦੇ ਟਰੇਲੇ ਦੇ ਟਾਇਰਾਂ ਦੇ ਥੱਲੇ ਆ ਗਏ, ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ।
ਠੀਕ ਹੈ ਜੀ। ਤੇ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜਿਹਦੀ ਮੌਤ ਹੋਈ ਹੈ? ਉਹ Dubai ਦਾ ਹੀ ਸੀਗਾ ਜੀ?
ਉਹ ਨਹੀਂ, ਉਹ ਵੀ ਪੰਜਾਬੀ ਸੀਗਾ, ਲੇਕਿਨ ਉਹਦਾ ਬਹੁਤ ਪਿੰਡ ਦਾ ਸਾਨੂੰ ਬਹੁਤਾ ਨਹੀਂ ਪਤਾ ਹੈਗਾ।
ਠੀਕ ਹੈ ਜੀ। ਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈਗੀ ਹੈ ਜੀ?
ਇਹਦੀ 32 ਕੁ ਸਾਲ ਉਮਰ ਹੈ ਜੀ।
ਤੇ ਹੁਣ ਕੀ ਵਾਕਿਆ ਹੋਇਆ ਹੈਗਾ ਉੱਥੇ? ਸਜ਼ਾ ਹੋਈ ਹੈ ਜਾਂ ਕੋਈ ਟ੍ਰਾਇਲ ਚੱਲ ਰਿਹਾ ਹੈ? ਕੀ ਤੁਹਾਨੂੰ ਖਬਰ ਕੀ ਆਈ ਤੁਹਾਡੇ ਤੱਕ?
ਉੱਥੇ ਦੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਣ ਦਾ ਸਾਡੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ 30% ਜਿਹੜਾ ਬਲੱਡ ਮਨੀ 70,000 ਦਰਾਮ ਪਾਇਆ, ਜਿਹਦਾ ਕਿ ਇੰਡੀਆ ਦੇ ਵਿੱਚ 17 ਲੱਖ ਰੁਪਏ ਦੇ ਕਰੀਬ ਬਣਦਾ ਆ।
ਜੀ। ਜੀ।
ਤੇ ਇਹਨਾਂ ਨੇ ਇਹ ਬਲੱਡ ਮਨੀ ਪਾਈ ਆ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜੇ ਆ ਵੀ ਅਗਰ ਤੁਸੀਂ ਬਲੱਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ 6 ਜੇਲ੍ਹ ਦੇ ਵਿੱਚ ਸ਼ਿਫਟ ਕਰਕੇ ਇਹਨੂੰ ਅਸੀਂ ਸਜ਼ਾ ਲੰਬੀ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਹੁਣ ਕਿੱਦਾਂ ਕੀ?
ਮੈਂ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਬੱਚੇ ਨੂੰ ਛੁਡਾਇਆ ਜਾਵੇ, ਕਿਉਂਕਿ ਉੱਥੇ ਹੀ ਗੌਰਮੈਂਟ ਨੇ ਸਿਰਫ ਇਹਨਾਂ ਨੂੰ ਬਲੱਡ ਮਨੀ ਪਾਈ ਹੈ, ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ, ਨਾ ਕੋਈ ਵੀਜ਼ੇ ਦੀ ਕੀਤੀ ਹੈ।
ਹੂੰ।
ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਹੈ ਤੇ ਆਪਣੀ ਗੱਡੀ ਚਲਾ ਸਕਦਾ, ਲਾਇਸੈਂਸ ਬਿਲਕੁਲ ਠੀਕ ਹੈ ਇਹਦਾ ਤੇ ਕੰਮ ਕਰ ਸਕਦਾ ਹੈ।
ਹੂੰ।